ਲਓ ਜੀ, ਆ ਨਾ ਪਹਿਲਾ ਬੰਦਾ ਹੈ ਜਿਹਨੇ ਮੇਰਾ ਸਾਥ ਨਹੀਂ ਛੱਡਿਆ। ਜਦੋਂ ਫੋਨ ਕਰਾਂ ਜਦੀ ਤਿਆਰ ਹੁੰਦਾ ਹੈ। ਜਿੱਥੇ ਮਰਜ਼ੀ ਹੋਏ ਬੰਦਾ ਕਹਿੰਦਾ ਚੱਲ, ਨਹੀਂ ਤੇ ਜਦੋਂ ਦਾ ਮੈਂ ਮਤਲਬ ਪੁਰਾਣੇ ਯਾਰ ਮੇਰੇ ਸਾਰੇ ਛੱਡ ਛੁੱਡ ਗਏ, ਇੱਕ ਤੂੰ ਹੀ ਬਚਿਆ। ਚੱਲ ਐਵੇਂ ਵੀ ਵਧੀਆ ਸਾਥ ਨਿਭਾ ਰਿਹਾ ਤੂੰ। ਇਹੀ ਹੁੰਦਾ ਬੰਦੇ ਦਾ। ਬੰਦਾ ਗੁੱਡ ਹੈ, ਮਾਜਰੀ ਤੋਂ ਮੁੰਡਾ ਤੇ ਫੋਟੋਗ੍ਰਾਫਰ ਦਾ ਵੀ ਕੰਮ ਕਰਦਾ। ਹੂੰ ਲਓ ਜੀ, ਇੱਥੇ ਫਿਲਮ ਸ਼ੂਟ ਕਰ ਰਹੇ ਨੇ ਮੁੰਡੇ ਨਮਾਦਿਆਂ ਦੇ। ਇੱਥੇ ਇੱਕ ਖੰਡਰ ਜਿਹਾ ਨਮਾਦੇ ਪਿੰਡ ਹੈ, ਨਾਲ ਹੀ ਬਣਿਆ ਹੋਇਆ। ਆਹ ਮੁੰਡਾ ਵੀਡੀਓ ਡਾਇਰੈਕਟਰ ਹੈ, ਭੂਤਾਂ ਵਾਲੀ ਫਿਲਮ ਬਣਾ ਰਹੇ ਨੇ ਤੇ ਦੇਖਣ ਆਏ ਸਾਂ ਅਸੀਂ। ਤੇ ਵਿੱਚ ਮਾੜਾ ਮੋਟਾ ਸਾਡਾ ਵੀ ਹੈਗਾ ਰੋਲ, ਮੈਂ ਚੱਲ ਕਰ ਲੈਂਦੇ ਹਾਂ। ਮੇਨ ਹੀਰੋ ਤੁਹਾਨੂੰ ਮਿਲਾ ਦਿੰਦੇ ਹਾਂ। ਇਹ ਕਰਮਜੀਤ ਕਤਰ, ਕਾਨਗੜ੍ਹ ਤੋਂ ਮੁੰਡਾ। ਵੈਸੇ ਨਾ ਤੂੰ ਕਰਮਜੀਤ ਕਾਨਗੜ੍ਹ ਰੱਖਣਾ ਚਾਹੀਦਾ ਸੀ ਤੈਨੂੰ ਕਿ। ਆਹ ਦੇਖੋ ਜੀ, ਕੱਢ ਲਏ ਲਾਲ ਦੁਪੱਟੇ, ਹਰੀਆਂ ਚਾਦਰਾਂ। ਆਹ ਇਹ ਮੁੰਡਾ ਫਿਲਮ ਦਾ ਹੀਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ horror ਮੂਵੀ ਦੀ shooting ਕਰ ਰਹੇ ਹਾਂ ਤੇ ਬਹੁਤ ਵਧੀਆ ਫਿਲਮ ਆ।
ਹੂੰ,
ਅੱਜ ਤੱਕ ਤੁਸੀਂ ਇੰਗਲਿਸ਼ ਫਿਲਮਾਂ ਜਾਂ ਵੱਡੀਆਂ ਸਾਊਥ ਵਾਲੀਆਂ ਦੇਖੀਆਂ ਹੋਣੀਆਂ, ਜੋ ਇਸ ਵਾਰ ਤੁਸੀਂ ਆਪਣੇ ਪੰਜਾਬ ਦੇ ਵਿੱਚ ਦੇਖੋਗੇ, ਤਾਂ ਕਰਕੇ ਦਿਖਾਵਾਂਗੇ।
ਕਿਆ ਬਾਤ ਹੈ।
ਯਾਰ, ਤੁਸੀਂ ਇੰਨਾ ਨਾ ਪੈਸਾ ਲਾਉਂਦੇ ਹੋ, ਸਾਡੀ ਫਿਲਮ ਫ੍ਰੀ ਦੇਖੋ, ਬਸ ਇੱਕ ਲਾਇਕ ਤੇ ਕਮੈਂਟ ਸ਼ੇਅਰ ਕਰਨੀ ਬਸ।
ਤੇ ਚੈਨਲ ਦਾ ਨਾਮ ਦੱਸ ਦਿਓ।
ਚੈਨਲ ਦਾ ਨਾਮ ਹੈ P D X Samana, P D X Samana
D X Samana. Okay, ਇਹ YouTube channel ਤੇ ਪਾਉਣਗੇ। ਠੀਕ ਹੈ ਜੀ। ਆ ਵਿੱਚ ਹੀਰੋ ਨੇ ਮੁੰਡੇ, ਇੱਕ ਵਿੱਚ ਮੁੰਡਾ ਗਾਉਂਦਾ ਵੀ ਮੱਝ ਆਪਣਾ ਬਿਸ਼ਨਪੁਰੇ ਤੋਂ।
ਬਿਸ਼ਨਪੁਰੇ ਤੋਂ।
ਬਿਸ਼ਨਪੁਰੇ ਤੋਂ ਲਖਵੀਰ ਸਿੰਘ ਵੀ।
ਕੀ ਨਾਂ ਆਪਣਾ? ਲਖਵੀਰ ਸਿੰਘ। ਕਿਹੜੇ ਚੈਨਲ ਤੇ ਗਾਣਾ ਹੈ ਆਪਣਾ?
ਆਪਣਾ ਆਇਆ ਜੀ ਬਿਸ਼ਨਪੁਰੇ ਬਡਾਲ ਤੇ ਜੀ।
ਅੱਛਾ ਜੀ,
ਹਾਂ ਜੀ, ਤੇ ਆਪਣਾ ਨਾਮ ਸਿੰਗਲ ਰੱਖਿਆ ਜੀ, ਮੈਂ ਤਾਂ ਲਖਵੀਰ ਸਿੰਘ ਹੀ ਹੈ, ਉਹ ਸਿੰਗਲ ਨਾਮ ਰੱਖਿਆ।
ਅੱਛਾ, ਠੀਕ ਠੀਕ, ਵਧੀਆ ਵਧੀਆ।
ਤੇ ਫਾਇਰ ਚੱਲਦੇ ਗਾਣਾ ਹੈ ਜੀ ਆਪਣਾ ਵੀਹ ਅਗਸਤ ਨੂੰ।
ਆਪ ਹੀ ਲਿਖ, ਠੀਕ, ਆਪ ਹੀ ਲਿਖਦੇ ਹੋ?
ਆਪ ਹੀ ਲਿਖਦੇ ਆ ਜੀ, ਆਪ ਹੀ ਲਿਖਦੇ ਆ ਤੇ ਆਪ ਹੀ ਗਾਉਂਦੇ।
ਵਧੀਆ ਗੱਲ ਹੈ, ਬਹੁਤ ਵਧੀਆ।
ਠੀਕ ਹੈ ਜੀ।
ਇਹ ਬਾਈ?
ਰੇਤਗੜ੍ਹ ਤੋਂ।
ਅੱਛਾ, ਰੀਤਗੜ੍ਹ ਤੋਂ, ਠੀਕ ਹੈ। ਰੋਲ ਹੀ ਕਰਦੇ ਹੋ ਵਿੱਚ ਫਿਲਮ ਦੇ?
ਪਹਿਲੀ ਵਾਰੀ ਆਏ।
ਓਕੇ, ਚਲੋ ਵਧੀਆ।
ਇਹ ਮੌਕਾ ਐ ਕਰੋ ਜੀ, ਅਸੀਂ ਨਵੇਂ ਜਿਹਨਾਂ ਦਾ ਸ਼ੌਂਕ ਹੈ ਨਾ ਵੀ ਅਸੀਂ ਫਿਲਮਾਂ ਦੇ ਵਿੱਚ ਕੰਮ ਕਰਨਾ, ਅਸੀਂ ਉਹਨਾਂ ਨੂੰ ਜ਼ਰੂਰ ਮੌਕਾ ਦਿੰਦੇ ਹਾਂ ਪਹਿਲੀ ਵਾਰ, ਕਿਉਂਕਿ ਕਈ ਲੋਕ ਨਾ ਲੈਂਦੇ ਨਹੀਂ, ਵੱਡੇ ਵੱਡਿਆਂ ਦੀ ਹਵਾ ਖਰਾਬ ਹੋਈ ਪਈ ਆ, ਉਹ ਲੈਂਦੇ ਨਹੀਂ ਹੈਗੇ ਵੀ ਅਸੀਂ ਨਵਾਂ ਬੰਦਾ ਲੈਂਦੇ।
ਸ਼ੁਰੂਆਤ ਸ਼ੁਰੂਆਤ ਤੇ ਕੀਤੀ। ਹੂੰ ਆਪਣਾ ਕਨੈਕਟ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਹਠ ਅਠਾਰਾਂ ਨੌ ਸੌ ਪੱਚੀ, ਕਰਮਜੀਤ ਸਿੰਘ ਕਤਰ।
ਠੀਕ, ਓਕੇ। ਤੇ ਇਹ ਮੁੰਡਾ ਹੈਗਾ ਮਾਜਰੀ, ਤੁਹਾਨੂੰ ਕਿ ਪਹਿਲਾਂ ਹੀ ਕਹਿ ਚੁੱਕਿਆ ਵਾਂ ਕਿ ਭਾਵੇਂ ਅੱਧੀ ਰਾਤ ਨੂੰ ਫੋਨ ਕਰੀਏ ਬੰਦਾ ਹਾਜ਼ਰ। ਤੇ ਵਧੀਆ ਸਾਥ ਨਿਭਾ ਰਿਹਾ ਆਪਣਾ।
ਤੇ ਇਹਦੇ 'ਚ ਰੋਲ ਵੀ ਕਰਨਾ ਆਪਾਂ, ਠੀਕ ਹੈ, ਜਿਵੇਂ ਕਹਿਣਗੇ ਕਰ ਲਾਂਗੇ ਆਪਾਂ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ ਬਾਈ ਜੀ, ਜ਼ਰੂਰ ਕਰਾਂਗੇ।
ਹੂੰ ਕਿਉਂਕਿ
ਅਤੇ ਬਾਈ ਕਾਤਰ ਜੀ ਬਹੁਤ ਵਧੀਆ ਇਨਸਾਨ ਨੇ, ਇਹ ਆਪਣੇ ਗੁਆਂਢੀ ਵੀ ਨੇ ਅਤੇ ਇਹਨਾਂ ਨੇ ਯਾਦ ਕਰਿਆ ਤਾਂ ਆਪਾਂ ਕਿਵੇਂ ਨਾ ਆਈਏ।
ਹਾਂ ਹਾਂ ਨਾਲ ਸਹੀ ਗੱਲ ਹੈ।
ਧੰਨਵਾਦ।
ਅਤੇ ਬਾਕੀ ਐਵੇਂ ਮੈਂ ਇੱਕ ਨਾ ਦਲੀਪ ਕੁਮਾਰ ਦੀ ਸਟੋਰੀ ਸੁਣੀ ਸੀ, ਉਹਨਾਂ ਨੂੰ ਕਹਿੰਦੇ ਨੇ ਵੀ ਪਹਿਲਾ ਰੋਲ ਫਿਲਮ ਦੇ ਵਿੱਚ ਮਿਲਿਆ ਸੀ, ਲਾਸ਼ ਬਣਨਾ ਸੀ, ਸਿਰਫ ਲਾਸ਼ ਦਾ ਰੋਲ ਮਿਲਿਆ ਸੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਲਾ ਲਓ ਹਿਸਾਬ ਵੀ ਉੱਥੇ ਫਿਰ ਉਹਨਾਂ ਨੇ ਵੇਖਿਆ, ਨਾਲੇ ਮੂੰਹ ਵੀ ਨਹੀਂ ਵਿਖਾਇਆ ਉਹਨਾਂ ਨੇ, ਸਿਰਫ ਕੱਪੜਾ ਪਾ ਤਾ ਉੱਤੇ ਵੀ ਇਹ ਲਾਸ਼ ਪਈ ਹੈ।
ਠੀਕ।
ਅਤੇ ਡਾਇਰੈਕਟਰ ਨੇ ਵੇਖਿਆ ਵੀ ਓਰੀਜਨਲ ਬੰਦਾ ਐਂ ਲੱਗ ਰਿਹਾ ਵੀ ਸੱਚੀ ਲਾਸ਼ ਪਈ, ਉੱਥੋਂ ਉਹਨੂੰ ਫਿਰ ਅਗਾਂਹ ਰੋਲ ਮਿਲਣ ਲੱਗੇ ਸਨ। ਇਹ ਨਹੀਂ ਵੀ ਆਪਾਂ ਸੀਨ ਨਹੀਂ ਵੇਖਣਾ ਵੱਡਾ ਛੋਟਾ ਹੈ, ਫਿਲਮ ਮਾੜੀ ਹੈ, ਉਹਦੇ 'ਚ ਆਪਣਾ ਸੀਨ ਐਂ ਕਰ ਅਗਲਾ ਇਹ ਕਵੇ ਵੀ ਹਾਂ ਵੀ ਫਿਲਮ ਤਾਂ ਚੱਲ ਠੀਕ ਠਾਕ ਸੀ, ਪਰ ਆਹ ਜਿਹੜਾ ਬੰਦੇ ਨੇ ਰੋਲ ਕੀਤਾ ਵਧੀਆ ਕੀਤਾ।
ਹੂੰ।
ਇਹ ਲੈ ਕੇ ਚੱਲਣਾ ਚਾਹੀਦਾ ਜ਼ਿੰਦਗੀ 'ਚ।
ਸਹੀ ਗੱਲ ਹੈ।
ਹੂੰ ਬਾਕੀ ਹੁਣ ਦੇਖਦੇ ਹਾਂ ਕੀ ਬਣਦਾ।
ਠੀਕ।
ਧੂਣਾ ਲਾ ਰਹੇ ਨੇ,
ਉਹ ਮੋਟਰਸਾਈਕਲ ਸਾਈਡ ਤੇ ਕਰਕੇ ਕੱਪ ਪਿਆ ਇਹਦੇ ਨਾਲ ਹੋਰ ਹੋਰ
ਬੰਦੇ ਨੂੰ ਭੂਤ ਬਣਾ ਰਹੇ ਆ, ਭੂਤ ਦਾ ਹੋ ਰਿਹਾ ਮੇਕਅਪ।
ਡੰਡਾ ਹੀ ਰੱਖ ਲਓ ਕੋਈ ਥੋੜਾ ਜਿਹਾ, ਮਾੜੀ ਮਾੜੀ ਇੱਥੇ ਲੱਗੀ ਹੋਈ, ਇੱਥੇ ਨਾ ਮਿੱਟੀ ਜਿਹੀ ਲੱਗੀ ਹੋਈ ਮਾੜੀ ਮੋਟੀ।
ਕੋਈ ਨਾ ਕੋਈ ਨਾ ਲਾਵਾਂਗਾ। ਉਹ ਥੱਲੇ ਤਾਂ ਵੈਸੇ ਹੀ ਲੱਗੀ ਆ।
ਹਾਂ, ਇਹ ਤਾਂ ਲੱਗੀ ਹੋਈ ਆ, ਇੱਥੇ ਪਤਾ ਲੱਗੇ ਨਾ ਮਾੜੀ।
ਇੱਥੇ ਲੇਟ ਲੈਂਦੇ ਆਪਾਂ ਥੋੜਾ ਜਿਹਾ।
ਨਾ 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 ਲੇਟਣ ਵਾਲੀ ਗੱਲ ਨਹੀਂ, ਆਪਾਂ ਥੋੜੀ ਜਿਹੀ ਲਾਉਣੀ ਆ ਬਸ, ਜਿਹਨੂੰ ਪਤਾ ਲੱਗੇ ਵੀ।
ਹਾਂ, ਮਿੱਟੀ ਇਹ ਤਾਂ ਯਾਰ ਪਰਵਾਹ ਨਹੀਂ ਹੁੰਦਾ ਹੁੰਦਾ ਇੱਧਰ ਵੀ।
ਲਓ ਜੀ, ਭੂਤ ਦੇ ਲਹੂ ਲਾ ਰਹੇ ਆ।
ਹੈਲੋ।
ਬੰਦੇ ਨੇ ਵੇਖੋ ਕੀ ਲਿਖਿਆ ਇੱਥੇ, ਚਾਹ ਤੇ ਤੂੰ ਇੱਕੋ ਹੀ ਇੱਕੋ ਇੱਕੋ ਨੇ, ਚਾਹ ਤੈਨੂੰ ਛੱਡ ਨਹੀਂ ਸਕਦਾ।
ਹਾਂ, ਚਲੋ ਜੀ।
ਆਹ ਸਾਡਾ ਭੂਤ ਬਾਈ ਹੱਥ ਚੱਕੀ ਫਿਰਦਾ, ਅਗਲਾ ਬੰਦੇ ਦਾ ਵੱਢ ਲਿਆ।
ਉਧਰ ਭਾਈ ਉੱਥੇ ਕੰਮ ਮੇਕਅਪ ਕੋਲ ਪਾ ਜਾ ਤੂੰ। ਇਹ ਉਂਗਲ ਪਹਿਲਾਂ ਹੀ ਵੱਡੀ ਹੋਈ ਇਹਦੀ।
ਮੈਂ ਅੱਗੇ ਡਿਊਟੀ ਤੋਂ ਬਹੁਤ ਲੇਟ ਹੋ ਗਿਆ ਨਾ।
ਹਾਂ
ਪਾਣੀ ਆ ਪਿਆ ਵੀਰੇ ਨੀਲਾ।
ਹਾਂ ਜੀ,
ਆ ਚੱਕੇ ਮਾੜਾ ਜਿਹਾ, ਮਾੜਾ ਜਿਹਾ ਚੱਕੋ।
ਲਓ ਜੀ ਇੱਧਰ
ਇਹ ਨਾਲ ਸਾਡੇ ਨੇ ਅਮਰੀਕ ਸੰਨਾ,
ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸੰਨਾ ਤੋਂ।
ਬਹੁਤ ਵਧੀਆ ਐਕਟਰ, ਡਾਇਰੈਕਟਰ, ਪ੍ਰੋਡਿਊਸਰ, ਮੈਂ ਕਹਿੰਦਾ ਕਮਾਲ ਕਰਦਾ ਰਿਹਾ ਫਿਲਮ ਦੇ ਵਿੱਚ।
ਬਾਈ ਧੰਨਵਾਦ ਆ ਤੁਹਾਡਾ, ਆਪਾਂ ਕਾਹਦੇ ਜੋਗੇ ਆ।
ਨਹੀਂ ਨਹੀਂ ਨਹੀਂ, ਇਹ ਲਾਉਂਦੇ ਆ ਥੋੜਾ ਜਿਹਾ, ਇਹ ਲਾਵਾਂਗੇ ਜੱਸ, ਇਹ ਲਾਵਾਂਗੇ ਜੱਸ, ਇਹ ਲਾਵਾਂਗੇ।
ਲਓ ਜੀ ਇੱਧਰ ਭੂਤ ਤਿਆਰ ਹੋ ਰਿਹਾ ਇੱਕ ਹੋਰ।
ਇਹ ਛੱਡ ਦੇ, ਉਹ ਦੇ ਮੈਨੂੰ ਨੈਪਕਿਨ ਦੇ।
ਪਰਮਿੰਦਰ ਜੀ, ਤੁਸੀਂ ਆ ਜਾਓ ਫਿਰ ਕਿਸੇ ਨਾਲ, ਮੈਨੂੰ ਫੋਨ ਆ ਗਿਆ
ਆਹ ਹੁਣ ਚਾਹ ਪੀਤੀ ਅਸੀਂ,
ਹਾਂਜੀ,
ਮਾੜਾ ਜਿਹਾ।
ਪਾਣ ਇਹਨੂੰ
ਨਾ ਇਹ ਨਾ ਕਰ ਯਾਰ,
ਚਾਹ ਦੀ
ਫੋਨ ਆ ਗਿਆ,
ਉਹ ਬਸ ਇੱਕ ਮਿੰਟ ਦਾ ਕੰਮ ਹੈ ਮੇਰਾ ਤਾਂ।
ਤਲਬ ਲੱਗ ਰਹੀ ਸੀ।
ਮੈਂ ਉਧਰ ਨਹੀਂ ਜਾ ਸਕਦਾ, ਕਹਿਣ ਦਾ ਮਤਲਬ ਵੀ ਲੇਟ ਬਹੁਤ ਹੋ ਗਿਆ ਮੈਂ।
ਹਾਂ ਹੈਂ
ਮੈਂ ਸਾਰਾ ਕੁਝ
ਹੁਣ ਹੋਇਆ ਭੂਤ ਤਿਆਰ ਐਨ ਖਤਰਨਾਕ ਚੀਜ਼ ਆ ਬਈ ਵਾਕਈ।
ਜਿਹੜਾ ਯਾਰ ਨਾ ਜੇ ਕਿਤੇ ਹੋ ਜਾਂਦਾ ਮਾੜਾ ਜਿਹਾ।
ਫਿਲਮ ਬੰਦ ਦਰਵਾਜ਼ਾ।
ਸਹੀ ਗੱਲ ਹੈ ਨਾ।
ਰੁਮਾਲ ਹੈਗੀ ਹੈ ਚਿੱਟੀ?
ਹੂੰ
ਚਿੱਟੀ ਰੁਮਾਲ ਦੇ ਦਿਓ।
ਚਿੱਟੀ ਉਹ
ਐ ਨਹੀਂ ਮਿਲਣਾ ਮੇਰੇ ਕੋਲ ਤਾਂ।
ਨਿਊ ਬਰਾਨਾ ਬਣਾਓ, ਬਰਾਨਾ ਵਾਲਾ ਕੰਡਰ ਹੈ।
ਚਿੱਟੀ ਰੁਮਾਲ ਚਿੱਟਾ ਕੱਪੜਾ।
ਖੰਡ।
ਚਿੱਟੀ ਰੁਮਾਲ ਆ ਲੈ।
ਆ ਨੈਪਕਿਨ ਲਾ, ਨੈਪਕਿਨ ਨਹੀਂ ਆ, ਮੈਨੂੰ ਭੱਜ ਕੇ ਫੜ ਕੇ ਲਿਆਉਣੇ ਪੈਣਗੇ ਫੇਰ।
ਬਸ ਬਸ।
ਤਾਂ ਪਹਿਲਾਂ ਕਹਿਣ ਦਾ ਫਿਰ ਉੱਥੋਂ ਲੈ ਆਉਂਦੇ ਨਾ।
ਪਤਾ ਕੀ ਆ, ਜਿਹੜੀ shooting ਸੀ ਅੱਜ ਨਾ ਆਪਣੀ, ਹੈਲੋ,
ਪਾਣੀ ਉਹ ਬੋਤਲ।
ਜਿਹੜੀ shooting ਸੀ ਨਾ ਆਪਣੀ, ਇਹ ਸੀ ਅੱਜ ਰਾਤ ਦੀ। ਇਹ ਫਿਰ ਬਾਈ ਦੱਸ ਕਹਿੰਦਾ ਵੀ ਆਪਾਂ ਜੇ ਹੁਣ ਕਰ ਲਈਏ ਦਸ ਗਿਆਰਾਂ ਵਜੇ ਆ। ਮੈਂ ਕੱਲ ਦਿਨ ਤੈਨੂੰ ਤਾਂ ਹੀ ਤਾਂ ਕਿਹਾ ਸੀ ਰਾਤ ਆਣੀ ਨੇ ਬਾਈ।
ਮਾੜਾ ਜਿਹਾ ਹਨੇਰਾ ਜਿਹਾ ਦਿਖਾਇਓ ਹਨਾ।
ਜਿਆਦੇ ਨਾ ਬਾਈ, ਬਸ ਸੁੱਕਣਾ ਨਹੀਂ ਛੇਤੀ।
ਸੁਕਾਉਣਾ ਨਹੀਂ ਵੀਰੇ ਇਹਨੂੰ।
ਅੱਛਾ।
ਇੱਕ ਮਹੀਨਾ ਰੋੜ ਹੀ ਰੱਖਾਂਗੇ।
ਪਰ ਲੰਮਾ ਹੀ ਪਿਆ ਨੇ।
ਉਹਨੂੰ ਬਣਿਆ।
ਆਹ ਤਾਂ ਠੋਡੀ ਵਾਲਾ ਲਏਗਾ ਥੱਲਿਓਂ।
ਕੋਈ ਨਹੀਂ, ਉਹ ਲੈ ਮਾਸ ਲੈ ਰਿਹਾ ਤਾਂ।
ਠੀਕ ਨਾ ਉੱਠਣ ਲੱਗਾ ਮੈਂ।
ਇਹ ਖਾ ਰਿਹਾ ਬੰਦਾ ਉਹੀ ਆ, ਮਾਸ ਖਾ ਰਿਹਾ।
ਥੱਲੇ ਜਦੋਂ ਉੱਠਿਆ ਨਹੀਂ ਡਿੱਗ ਜਾਣਾ ਨਾ ਤਾਂ।
ਹਾਂ, ਉਹੀ ਤਾਂ ਚੀਜ਼ਾਂ ਵੀ ਗਾ ਕਰ ਰਿਹਾ।
ਆਹੀ ਆ ਰਬੜ।
ਪਹਿਲਾਂ ਬੀਸੀਰਾਂ ਚ ਉਹੀ ਵਹਿੰਦੇ ਨੇ।
ਮੇਰਾ ਨਾਮ ਬੰਦ ਦਰਵਾਜ਼ਾ।
ਬੰਦ ਦਰਵਾਜ਼ਾ। ਸਮਝ ਸਮਝ ਕੋਈ ਨਹੀਂ ਸੀ ਆਉਂਦੀ ਹੁੰਦੀ।
ਨਾ ਨਾ ਨਾ, ਕੋਈ ਸਟੋਰੀ ਨਹੀਂ।
ਮੈਂ ਨਾਂ ਨਾਂ ਦੀ ਪਤਾ ਹੈ ਵੀ ਬੰਦ ਦਰਵਾਜ਼ਾ ਸੀ, ਇੱਕ ਆਹ ਸੀ। ਛੋਲੇ ਦੇ ਨਾਲ ਬੰਦ ਦਰਵਾਜ਼ਾ ਲਿਆਈ ਦੀ ਹੁੰਦੀ ਸੀ ਹਨਾ।
ਇੱਕ ਅੱਧਾ ਸੀ ਨਾ ਤਾਕੀ ਚ ਬਿਠਾ ਕੇ ਕੱਢਣਾ, ਬੜਾ ਵਧੀਆ ਲੱਗਣਾ।
ਇਹ ਕੌਣਾ ਕਰਨਾ।
ਹਾਂ, ਤਾਕੀ।
ਲਓ ਜੀ, ਮੈਡਮ ਜੀ ਵੀ ਆਏ ਹੋਏ ਨੇ ਫਿਲਮ 'ਚ ਰੋਲ ਕਰਨ ਵਾਸਤੇ।
ਉਰੇ ਆਓ ਜੀ, ਉਰੇ ਪੈਣਾ ਤੁਸੀਂ, ਉਰੇ ਪੈਣਾ।
ਤੇ ਸਾਡਾ ਕੈਮਰਾਮੈਨ ਵੜ ਦਿੱਤਾ।
ਮੂੰਹ ਚ ਪਾ ਲਾ, ਬੁੱਲ ਵੱਲ ਲਪੇਟ ਦੋ ਸਾਰੀ। ਮਿੱਠੀ ਆ ਪਹਿਲਾਂ ਦੇਖ ਲੈ, ਬ- ਬੁੱਲ ਵੱਲ ਲਪੇਟ ਦੋ ਸਾਰੀ।
ਪੂਰਾ ਫੜਾ ਦੇ ਮੈਨੂੰ।
ਬੁੱਲ ਵੱਲ, ਹਾਂ ਬੁੱਲ ਬੁੱਲ, ਹਾਂ ਬੁੱਲ ਬੁੱਲ।
ਹਾਂ, ਇੱਧਰ ਹੈ। ਉਹ ਬੰਦਾ ਕਹਿੰਦਾ ਮੈਂ ਤਾਂ ਫਿਰ ਕਰ ਲਿਆ ਦੀ ਹੁਣੇ ਗੱਲ।
ਇੱਕ ਨੈਪਕਿਨ ਦੋ ਥੋੜਾ ਜਿਹਾ, ਥੋੜਾ ਜਿਹਾ।
ਇਹ ਐਂ ਕਰ, ਇਹਦੇ
ਉਹ ਫਿਰ ਮੈਂ ਦੱਸਿਆ ਨਾ, ਕਈ ਦਿਨ ਹੋ ਗਏ ਕਹੇ ਨੂੰ। ਹਾਂ, ਚੱਲ ਮੈਂ ਕਿਹਾ ਕੋਈ ਨਹੀਂ, ਫਿਰ ਆਪਾਂ ਲਿਖ ਕੇ
ਲਪੇਟ ਦੇ ਨੈਪਕਿਨ ਸੌਸ ਨਾਲ।